ਲੋਕ ਕੈਨੇਡਾ ਛੱਡ ਕੇ ਜਾ ਰਹੇ ਨੇ। ਖੈਰ, ਜੇ ਮੈਂ ਆਪਣੀ ਗੱਲ ਕਰਾਂ ਤਾਂ ਮੈਂ ਤਾਂ ਕੋਈ ਬਹੁਤੇ ਜਾਂਦੇ ਦੇਖੇ ਨਹੀਂ ਆਪਣੇ ਲਾਗੇ ਚਾਗਿਓਂ, ਫਿਰ ਜਾ ਕਿੱਥੋਂ ਰਹੇ ਨੇ?
ਦੇਖੋ, ਇਹਦੇ ਬਾਰੇ ਬਹੁਤ ਸਾਰੇ ਲੋਕ ਇਹ ਕਹਿੰਦੇ ਨੇ ਆਇਆ ਤਾਂ ਕੋਈ ਨਹੀਂ, ਗਿਆ ਤਾਂ ਕੋਈ ਨਹੀਂ, ਪਰ ਜਿਹੜੇ ਸਰਕਾਰੀ ਅੰਕੜੇ ਨੇ ਨਾ, ਕੈਨੇਡਾ ਵਿੱਚ ਗਿਣਤੀ ਮਿਣਤੀ ਦਾ ਹਿਸਾਬ ਕਿਤਾਬ ਹੈ, ਇਹ ਤਾਂ ਹੈ ਨਹੀਂ ਕਿ ਬਹੁਤ ਸਾਰੇ ਮੁਲਕਾਂ ਵਾਂਗ ਕਿ ਇੱਥੇ ਹਿਸਾਬ ਕਿਤਾਬ ਨਹੀਂ ਹੈ। ਸੋ ਹਰ ਚੀਜ਼ ਅਕਾਊਂਟਡ ਫੋਰ ਹੈ। ਸੋ ਉਹਦੇ ਬਾਰੇ ਜਿਹੜੇ ਸਰਕਾਰੀ ਅੰਕੜੇ ਨੇ, ਉਹਨਾਂ ਦੀ ਗੱਲ ਅਸੀਂ ਕਰਦੇ ਹਾਂ ਜੀ। ਬਹੁਤ ਸਾਰੇ ਕੈਨੇਡੀਅਨ ਪਰਮਾਨੈਂਟਲੀ ਕੈਨੇਡਾ ਨੂੰ ਛੱਡ ਰਹੇ ਨੇ, ਚਾਹੇ ਉਹ ਕੱਚੇ ਹੋਣ, ਚਾਹੇ ਪੀਆਰ ਹੋਣ ਤੇ ਸਿਟੀਜ਼ਨ ਵੀ ਹੋ ਸਕਦੇ ਨੇ। ਇਹ ਡਿਟੇਲ ਨਹੀਂ ਹੈ ਕਿ ਉਹਨਾਂ ਵਿੱਚੋਂ ਕੌਣ ਕਿੰਨੇ ਗਏ ਨੇ। ਹਾਂ, ਸਟੂਡੈਂਟਸ ਬਾਰੇ ਮਾੜਾ ਮੋਟਾ ਹੈ ਆਈਡੀਆ, ਪਰ ਕੈਨੇਡੀਅਨਸ ਬਾਰੇ ਕਿਹਾ ਜਾ ਰਿਹਾ ਕਿ Canadians are packing up and leaving for good. ਬਿਹਤਰੀ ਲਈ ਅੱਗੇ ਜਾ ਰਹੇ ਨੇ, ਜਿੱਥੇ ਉਹਨਾਂ ਨੂੰ ਹੋਰ ਜ਼ਿਆਦਾ ਬਿਹਤਰ ਲੱਗਦਾ ਹੈ। ਸਟੈਟਿਸਟਿਕਸ ਕੈਨੇਡਾ, ਜਿਹੜੀ ਸਰਕਾਰੀ ਕੈਨੇਡਾ ਦੀ ਏਜੰਸੀ ਹੈ, ਉਹਨਾਂ ਨੇ ਐਮੀਗ੍ਰੇਸ਼ਨ, ਇਮੀਗ੍ਰੇਸ਼ਨ ਨਹੀਂ, ਐਮੀਗ੍ਰੇਸ਼ਨ, ਉਹਦੇ ਅੰਕੜੇ ਜਿਹੜੇ ਸਾਂਝੇ ਕੀਤੇ ਨੇ, ਉਹਨਾਂ ਨੂੰ ਅਸੀਂ ਬਰੀਕੀ ਨਾਲ ਵੇਖੀਏ ਤਾਂ ਕੈਨੇਡਾ ਦੇ ਦੋ ਸੂਬਿਆਂ ਦੇ ਵਿੱਚੋਂ 70% ਲੋਕ ਗਏ ਨੇ, ਬਾਕੀ ਬਾਕੀਆਂ ਦੇ ਵਿੱਚੋਂ ਨੇ। ਸਿਰਫ ਦੋ ਦੇ ਵਿੱਚੋਂ 70% ਜਿੰਨੇ ਗਏ ਨੇ। ਹੁਣ ਕਿੰਨੇ ਗਏ ਨੇ, ਉਹਦੇ ਬਾਰੇ ਵੀ ਦੱਸ ਦਈਏ। ਜਿਹੜਾ ਆਊਟਫਲੋ ਹੈ ਕੈਨੇਡਾ ਦਾ ਕੁਆਟਰ 1 ਦਾ, ਕੁਆਟਰ 1 ਭਾਵ 2025 ਦਾ ਜਨਵਰੀ, ਫਰਵਰੀ ਤੇ ਮਾਰਚ, 3 ਮਹੀਨੇ, 1 ਜਨਵਰੀ ਤੋਂ ਲੈ ਕੇ 1 ਅਪ੍ਰੈਲ ਤੱਕ, ਇਹ ਪਿਛਲੇ ਸਾਲ ਨਾਲੋਂ 3% ਵੱਧ ਗਏ ਨੇ। ਇਹਦਾ ਮਤਲਬ ਪਿਛਲੇ ਸਾਲ ਵੀ ਗਏ ਸੀ। ਸੋ ਅਪ ਨੇ, ਪਰ ਕਾਫੀ ਅਪ ਨੇ। 2017 ਤੋਂ ਬਾਅਦ ਇੰਨੇ ਲੋਕ ਪਹਿਲੀ ਵਾਰੀ ਇੰਨੇ ਜਿਹੜੇ ਨੇ ਲੋਕ ਕੈਨੇਡਾ ਨੂੰ ਛੱਡ ਕੇ ਗਏ ਨੇ। ਕੁਆਟਰ 1 ਦੇ ਵਿੱਚ ਤਕਰੀਬਨ ਜਿਹੜੇ ਨੇ ਉਹ 27,000 ਲੋਕ ਕੈਨੇਡਾ ਨੂੰ ਛੱਡ ਗਏ ਤੇ ਇਹ ਹੁਣ ਤੱਕ ਦਾ 2017 ਤੋਂ ਬਾਅਦ ਦੂਸਰਾ ਵੱਡਾ ਆਊਟਫਲੋ ਹੈ ਕੁਆਟਰ 1 ਦਾ। ਸੋ ਇਹ ਜਿਹੜਾ ਐਮੀਗ੍ਰੇਸ਼ਨ ਦਾ ਟ੍ਰੈਂਡ ਹੈ, ਇਸ ਨੂੰ ਇਹ 2017 ਤੋਂ ਬਾਅਦ ਵੱਧ ਰਿਹਾ, ਪਰ ਕਿੱਥੋਂ ਕਿੰਨੇ ਗਏ ਨੇ, ਇਹਦੇ ਬਾਰੇ ਬ੍ਰੇਕਡਾਊਨ ਵੀ ਆਈ ਹੈ। ਇਸ ਟੋਟਲ 27,000 ਦੇ ਵਿੱਚੋਂ ਤਕਰੀਬਨ 13,600 ਜਿਹੜੇ ਨੇ ਓਨਟਾਰੀਓ ਵਿੱਚੋਂ ਗਏ ਨੇ, 5,500 BC ਵਿੱਚੋਂ ਤੇ ਤਕਰੀਬਨ 3200 ਅਲਬਰਟਾ ਵਿੱਚੋਂ, ਕਿਊਬਿਕ ਦੇ ਵਿੱਚੋਂ ਵੀ 2700 ਗਏ ਨੇ। ਬਾਕੀ ਜਿੰਨੇ ਸੂਬੇ ਨੇ, ਉਹਨਾਂ ਵਿੱਚੋਂ 1000 ਤੋਂ ਘੱਟ ਨੇ ਤੇ ਕਿਸੇ ਵਿੱਚ ਮਾੜੇ ਮੋਟੇ 20-30 ਵੀ ਹੈਗੇ ਨੇ। ਸੋ ਇਹਦਾ ਮਤਲਬ ਜਿਹੜੇ ਅੰਕੜੇ ਨੇ, ਉਹਦਾ ਮਤਲਬ ਇਹ ਆ ਕਿ ਮੋਰ ਦੈਨ 50% ਇਕੱਲੇ ਓਨਟਾਰੀਓ ਵਿੱਚੋਂ ਗਏ ਨੇ ਤੇ ਦੂਸਰੇ ਨੰਬਰ ਤੇ ਬ੍ਰਿਟਿਸ਼ ਕੋਲੰਬੀਆ, ਜਿੱਥੋਂ 20% ਗਏ ਨੇ। ਸੋ ਦੋਵਾਂ ਨੂੰ ਰਲਾ ਲਈਏ ਤੇ 70% ਇਹ ਹੋ ਗਏ ਨੇ। ਤੀਸਰੇ ਨੰਬਰ ਤੇ ਅਲਬਰਟਾ ਨੂੰ ਵੀ ਲੋਕ ਛੱਡ ਕੇ ਗਏ ਨੇ ਤੇ ਟੋਟਲ ਨੈਸ਼ਨਲ ਆਊਟਫਲੋ ਹੈ, ਪੂਰੇ ਦੇਸ਼ ਦੇ ਵਿੱਚੋਂ ਜਿੰਨੇ ਗਏ ਨੇ, ਉਹਦਾ 12% ਅਲਬਰਟਾ ਦੇ ਹਿੱਸੇ ਵੀ ਆਉਂਦਾ ਹੈ। ਪ੍ਰੇਰੀ ਸੂਬੇ ਦੇ ਬਾਕੀ ਜਿਹੜੇ ਸੂਬੇ ਨੇ ਤੇ ਐਟਲਾਂਟਿਕ Province ਨੇ, ਉਹ ਫਿਰ ਬਾਕੀ ਪਿੱਛੇ ਰਹਿ ਜਾਂਦੇ ਨੇ। ਸੋ ਕੁਆਟਰ 1 ਦਾ ਜਿਹੜਾ ਇਹ ਆਊਟਫਲੋ ਹੈ, ਇਹ ਪਿਛਲੇ ਸਾਲ ਨਾਲੋਂ 3% ਤੋਂ ਵੀ ਜ਼ਿਆਦਾ ਹੈ ਥੋੜ੍ਹਾ ਜਿਹਾ।
ਪਰ ਇਹਦੇ ਵਿੱਚ ਇਹ ਹੈ ਕਿ ਅਲਬਰਟਾ ਇੱਕੋ ਇੱਕ Province ਹੈ ਜਿਹੜਾ ਯੰਗ ਐਡਲਟਸ ਨੂੰ ਦੂਸਰੇ ਰੀਜਨ ਤੋਂ ਖਿੱਚ ਰਿਹਾ ਅੱਜ ਦੀ ਡੇਟ ਵਿੱਚ ਵੀ। ਤੇ ਅਲਬਰਟਾ ਦੇ ਵਿੱਚ ਇੱਕ ਗੁੰਝਲਦਾਰ ਡੈਮੋਗ੍ਰਾਫਿਕ ਸ਼ਿਫਟ ਜਿਹੜੀ ਆ ਵੇਖਣ ਨੂੰ ਮਿਲ ਰਹੀ ਹੈ, ਜਿਹਦੇ ਬਾਰੇ ਹੋ ਸਕਦਾ ਸਰਕਾਰ ਸੋਚ ਰਹੀ ਹੋਵੇ ਕਿ ਕਿਸ ਤਰ੍ਹਾਂ ਦੇ ਲੋਕ ਇੱਥੇ ਆ ਰਹੇ ਨੇ ਤੇ ਸਾਨੂੰ ਕਿਹੋ ਜਿਹਿਆਂ ਦੀ ਲੋੜ ਹੈ। ਹੋ ਸਕਦਾ ਠੀਕ ਹੀ ਹੋਵੇ, ਹੋ ਸਕਦਾ ਉਹਨਾਂ ਨੂੰ ਕੋਈ ਨਵੀਂ ਨੀਤੀ ਅਪਣਾਉਣੀ ਪਵੇ। ਪਰ ਓਨਟੇਰੀਓ ਤੇ BC ਸਹੀ ਮਾਇਨਿਆਂ 'ਚ ਦੇਖੀ ਜਾਵੇ ਤੇ ਆਊਟਫਲੋ ਇੱਕ ਪਾਸੇ, ਦੂਸਰੇ ਪਾਸੇ ਕੁੱਲ ਆਬਾਦੀ ਵੀ ਘਟੀ ਹੈ ਇਹਨਾਂ ਦੀ, ਭਾਵ ਉਨੇ ਲੋਕ ਵਧੇ ਨਹੀਂ ਸੂਬੇ ਦੇ ਵਿੱਚ ਜਿੰਨੇ ਘਟ ਗਏ ਨੇ। ਹੁਣ ਜੇ ਜਨਮ ਤੇ ਮੌਤ ਦੇ ਦਰ ਦਾ ਜਿਹੜਾ ਫਰਕ ਹੈ, ਭਾਵ ਜਿੰਨੇ ਲੋਕ ਕੈਨੇਡਾ ਵਿੱਚ ਪੈਦਾ ਹੁੰਦੇ ਨੇ, ਜਿੰਨੇ ਬੱਚੇ ਪੈਦਾ ਹੁੰਦੇ ਨੇ, ਉਹਦੇ ਨਾਲੋਂ ਥੋੜ੍ਹੀਆਂ ਬਹੁਤੀਆਂ ਘੱਟ ਜਿਹੜੀਆਂ ਮੌਤਾਂ ਹੁੰਦੀਆਂ ਨੇ, ਇਹਦਾ ਮਤਲਬ ਉਹਦੇ ਹਿਸਾਬ ਨਾਲ ਆਬਾਦੀ ਬਹੁਤ ਮਾੜਾ ਜਿਹਾ ਫਰਕ ਨਾਲ ਵੱਧਦੀ ਹੈ, ਇੱਥੇ ਇੰਨਾ ਜ਼ਿਆਦਾ ਨਹੀਂ ਹੈ। ਸੋ ਉਸ ਤੋਂ ਇਲਾਵਾ ਜੇ ਅਸਲੀ ਆਬਾਦੀ ਵਧਣ ਦਾ ਜਿਹੜਾ ਕੈਨੇਡਾ ਵਿੱਚ ਹੁਣ ਤੱਕ ਕਾਰਨ ਸੀ, ਜੋ ਪਿਛਲੇ 2 ਸਾਲਾਂ ਦੇ ਵਿੱਚ ਬਹੁਤ ਤੇਜ਼ ਹੋ ਗਿਆ ਸੀ, ਉਹ ਤੇ ਇਮੀਗ੍ਰੇਸ਼ਨ ਸੀ। ਜਿਹੜੇ ਬਾਹਰੋਂ ਲੋਕ ਆਏ, ਚਾਹੇ ਉਹ ਕੱਚੇ ਸਨ ਚਾਹੇ ਪੱਕੇ ਸਨ, ਪਰ ਉਹਨਾਂ ਨੂੰ ਆਬਾਦੀ ਦੇ ਵਿੱਚ ਤਾਂ ਗਿਣਿਆ ਗਿਆ ਨਾ, ਕਿਉਂਕਿ ਸਰਵਿਸਿਜ਼ ਤਾਂ ਇੱਥੇ ਸਾਰਿਆਂ ਨੂੰ ਦੇਣੀਆਂ ਪੈਂਦੀਆਂ ਨੇ। ਸੋ ਹੁਣ ਜਿਹੜਾ ਓਨਟੇਰੀਓ ਤੇ BC ਨੂੰ ਇਹ ਕਿਉਂ ਸੇਕ ਲੱਗ ਰਿਹਾ ਇਸ ਚੀਜ਼ ਦਾ, ਉੱਥੇ ਇੱਕੋ ਇੱਕ ਚੀਜ਼ ਜਿਹੜੀ ਹੈ ਉਹ ਉੱਭਰ ਕੇ ਸਾਹਮਣੇ ਆਉਂਦੀ ਹੈ, ਉਹ ਹੈ ਕਾਸਟ ਆਫ ਲਿਵਿੰਗ। ਤੇ ਉਹ ਮੋਟੀਵੇਟ ਕਰ ਰਹੀ ਹੈ ਬਹੁਤ ਸਾਰੇ ਲੋਕਾਂ ਨੂੰ ਕਿ ਉਹ ਐਮੀਗ੍ਰੇਟ ਕਰ ਜਾਣ ਇੱਥੋਂ। ਇਹ ਇੱਕ ਕਾਰਨ ਹੋ ਸਕਦਾ ਹੈ, ਇਹ ਜਿੰਨੇ ਕੁ ਲੋਕਾਂ ਨੂੰ ਪੁੱਛਿਆ ਗਿਆ। ਹੁਣ ਜਿਹੜੇ ਜਾ ਚੁੱਕੇ ਨੇ ਉਹਨਾਂ ਨੇ ਸ਼ਾਇਦ ਕੋਈ ਜਾਣ ਤੋਂ ਪਹਿਲਾਂ ਕਾਰਨ ਨਾ ਦਿੱਤਾ ਹੋਵੇ, ਪਰ ਲੈਕ ਆਫ ਜਿਹੜਾ ਇੱਕ ਹੋਮ ਬਾਇੰਗ ਹੈ ਦੋਨਾਂ ਸੂਬਿਆਂ ਦੇ ਵਿੱਚ ਤੇ ਓਨਟੇਰੀਓ ਤੇ BC ਦੇ ਵਿੱਚ, ਕਿ ਰਿਹਾਇਸ਼ ਵਾਸਤੇ ਜੋ ਬੇਸਿਕ ਚੀਜ਼ ਆ ਸਾਡੇ ਕੋਲ ਸਿਰ ਤੇ ਛੱਤ ਚਾਹੀਦੀ, ਪ੍ਰੋਪਰ ਚਾਹੀਦੀ, ਤੇ ਹਰ ਇੱਕ ਦੀ ਖਾਹਿਸ਼ ਹੈ ਕਿ ਉਹ ਆਪਣੀ ਹੋਵੇ, ਰੈਂਟਲ ਨਾ ਹੋਵੇ। ਸੋ ਜਦੋਂ ਉਹਦੇ ਵੱਲ ਨੂੰ ਦੇਖਦੇ ਨੇ ਤੇ BC ਤੇ ਓਨਟੇਰੀਓ ਜਿਹੜੇ ਨੇ ਆਮ ਨਵੇਂ ਲੋਕਾਂ ਦੀ ਅਪਰੋਚ ਤੋਂ ਬਾਹਰ ਹੁੰਦੇ ਜਾ ਰਹੇ ਨੇ। ਤੇ ਇਹਦੇ ਵਿੱਚ ਸਭ ਤੋਂ ਵੱਧ ਕਿਹਨਾਂ ਦੀ ਅਪਰੋਚ ਤੋਂ ਬਾਹਰ ਹੋਏ ਨੇ? ਜਿਹੜੇ ਨਵੇਂ ਆਏ ਨੇ। ਉਹਨਾਂ ਨਵਿਆਂ ਵਿੱਚ PR ਵੀ ਹੈਗੇ ਨੇ, ਇਹ ਫੋਰਨ ਵਰਕਰ ਵੀ ਹੈਗੇ ਨੇ, ਸਟੂਡੈਂਟ ਵੀ ਹੈਗੇ ਨੇ। ਸੋ ਉਹਨਾਂ ਤੋਂ, ਉਹਨਾਂ ਦੀ ਪਹੁੰਚ ਤੋਂ ਬਾਹਰ ਹੋਣ ਦਾ ਮਤਲਬ ਇਹ ਹੈ ਕਿ ਉਹ ਉੱਥੇ ਰਹਿਣਾ ਉਹ ਲੰਬੇ ਸਮੇਂ ਲਈ ਬਹੁਤਾ ਠੀਕ ਨਹੀਂ ਸਮਝਦੇ। ਹਾਲਾਂਕਿ ਕੱਚਿਆਂ ਵਾਸਤੇ PR ਨੂੰ ਲੈ ਕੇ ਜਾਂ ਕੁਝ ਹੋਰ ਸਹੂਲਤਾਂ ਨੂੰ ਲੈ ਕੇ ਜਾਂ ਜੌਬ ਰਿਲੇਟਡ ਕੁਝ ਫੋਰ ਜਿਵੇਂ ਕਹਿੰਦੇ ਨੇ ਕਿ ਹਾਲ ਦੀ ਘੜੀ ਉਹ ਸ਼ਾਇਦ ਉਹਨਾਂ ਕੋਲ ਆਪਸ਼ਨਸ ਹੋਰ ਨਾ ਹੋਣ ਕਰਕੇ ਉਹਨਾਂ ਨੂੰ ਉੱਥੇ ਰਹਿਣਾ ਪੈ ਰਿਹਾ, ਨਹੀਂ ਤਾਂ ਅਦਰਵਾਈਜ਼ ਓਨਟੇਰੀਓ ਤੇ BC ਦੇ ਵਿੱਚ ਇਹ ਹੈ ਕਿ ਕਾਸਟ ਆਫ ਲਿਵਿੰਗ ਜਿਹੜੀ ਆ ਸਭ ਤੋਂ ਵੱਡਾ ਕਾਰਨ ਦੱਸਿਆ ਜਾ ਰਿਹਾ ਕਿ ਉੱਥੋਂ ਲੋਕ ਮੂਵ ਆਊਟ ਕਰ ਰਹੇ ਨੇ, ਚਾਹੇ ਦੂਸਰੇ Province ਨੂੰ ਹੋਵੇ ਤੇ ਚਾਹੇ ਆਊਟਫਲੋ ਪੂਰੇ ਕੈਨੇਡਾ ਦੇ ਵਿੱਚੋਂ ਐਮੀਗ੍ਰੇਸ਼ਨ ਦੇ ਰੂਪ ਦੇ ਵਿੱਚ ਹੋਵੇ। ਸੋ ਇਨ ਦਾ ਨਟਸ਼ੈਲ, ਓਨਟੇਰੀਓ ਤੇ BC ਤੋਂ ਹੀ ਲੋਕ ਵੱਧ ਬਾਹਰ ਨੂੰ ਨਿਕਲੇ ਨੇ।